ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਫਰੀਦਕੋਟ ਸ਼ਹਿਰ, ਫਰੀਦਕੋਟ ਤੇ ਫਰੀਦਕੋਟ ਦਾ ਦਿਹਾਤੀ ਏਰੀਆ, ਜਿਹੜਾ ਪੇਂਡੂ ਏਰੀਆ ਜਿਹਨੂੰ ਆਪਾਂ ਕਹਿ ਸਕਦੇ ਹਾਂ। ਜਦੋਂ ਆਪਾਂ ਫਰੀਦਕੋਟ ਸ਼ਹਿਰ ਤੋਂ ਚਹਿਲ ਵਾਲੇ ਪਾਸੇ ਨੂੰ ਨਿਕਲਦੇ ਹਾਂ ਦੋਸਤੋ, ਕਾਲਜ ਵਾਲਾ ਰੋਡ ਅੱਗੇ ਹਾਈਵੇ ਦੇ ਉੱਤੇ ਚੜ੍ਹ ਜਾਂਦਾ ਤੇ ਉੱਥੇ ਇਹ ਜਿਹੜੇ ਉਹ ਘਰ ਆਉਂਦੇ ਆ, ਨਹਿਰਾਂ ਦੇ ਬਿਲਕੁਲ ਨੇੜੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਆਪਾਂ ਰੂਟੀਨ 'ਚ ਤੁਹਾਨੂੰ ਵੀਡੀਓ ਦਿਖਾਈ ਦੀਆਂ, ਕਿਉਂਕਿ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਪਸ਼ੂ ਸੋਹਣੇ ਹੁੰਦੇ ਆ ਤੇ ਨਾਲ ਇਹ ਵੀ ਗੱਲ ਆ ਵੀ ਇਹਦੇ ਕੋਲ ਜਿਹੜੇ ਪਸ਼ੂ ਹੁੰਦੇ ਆ ਉਹ ਛੋਟੇ ਭਾਅ ਵਾਲੇ ਹੁੰਦੇ ਆ, ਮਤਲਬ ਫਾਰਮਰ ਦੀ ਪਹੁੰਚ ਵਾਲੇ ਹੁੰਦੇ ਆ। ਹਾਲਾਂਕਿ ਇਹ ਨਹੀਂ ਵੀ ਕੋਈ ਪਸ਼ੂ 'ਚ ਕਮੀ ਦਿਸਦੀ ਹੁੰਦੀ ਆ, ਪਸ਼ੂ ਵੀ ਸਾਫ਼ ਸੁਥਰੇ, ਜਿਵੇਂ ਤੁਸੀਂ ਸਾਹਮਣੇ ਜਰਸੀ ਦੇਖ ਰਹੇ ਹੋ, ਬਹੁਤ ਸੋਹਣਾ ਰੰਗ ਤੇ ਪੂਰਾ ਹੀ ਸੋਹਣਾ ਢਾਂਚਾ ਹੈ। ਉਦੋਂ ਜ਼ਿਆਦਾ ਚੰਗਾ ਜਿਹੜਾ ਥਣ ਤੇ ਹਵਾਨਾ ਹੈ। ਆਮ ਜੇ ਰੇਟ 'ਚ ਹੋਊਗੀ, ਬਾਕੀ ਕੀ ਡਿਮਾਂਡ ਬਾਈ ਕਰਦਾ ਉਹ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਲੈ ਦਿਆਂਗੇ। ਇਹ ਤੋਂ ਬਿਨਾਂ ਇੱਕ ਇਹ ਵੈੜ ਦੋਸਤੋ ਹਜੇ ਗੱਭਣ ਖੜੀ ਹੈ, ਇਹ ਵੱਡੇ ਕੱਦ ਕਾਠ ਦੀ ਹੈ, ਹਜੇ ਕੱਚੀ ਹੈ, ਡਿਟੇਲ ਇਹਦੀ ਵੀ ਆਪਾਂ ਪੁੱਛਦੇ ਹਾਂ। ਸੋ ਆਓ ਸ਼ੁਰੂਆਤ ਇਸੇ ਤੋਂ ਕਰਦੇ ਹਾਂ, ਉਦੋਂ ਬਾਅਦ ਸੂਈ ਸਵਾਈ ਗਾਂ ਦਿਖਾਵਾਂਗੇ। ਪਸ਼ੂ ਜਿਹੜਾ ਜੱਚ ਗਿਆ ਉਹਦੀ ਤਸੱਲੀ ਕਰਨਾ ਤੁਹਾਡਾ ਹੱਕ ਆ, ਅਸੀਂ ਸਿਰਫ ਤੁਹਾਨੂੰ ਵੀਡੀਓ 'ਚ ਪਸ਼ੂ ਦਿਖਾ ਸਕਦੇ ਹਾਂ। ਥਣਾਂ ਵੱਲੋਂ, ਦੁੱਧ ਵੱਲੋਂ, ਜਾਂ ਜੇ ਤੁਹਾਨੂੰ ਕੋਈ ਪਸ਼ੂ ਚੈੱਕ ਪਾਸ ਕਰਾਉਣ ਦੀ ਲੋੜ ਹੈ, ਉਹ ਸਾਰਾ ਕੁਝ ਤੁਹਾਡਾ ਕੰਮ ਹੈ, ਤੁਸੀਂ ਕਰਵਾਓਗੇ। ਆਓ ਬਾਈ ਤੋਂ ਜਾਣਕਾਰੀ ਪਹਿਲੇ ਨੰਬਰ ਵਾਲੀ ਗਾਂ ਬਾਰੇ ਲਈਏ, ਫਿਰ ਦੂਜੀ ਬਾਰੇ ਡਿਟੇਲ ਪੁੱਛਾਂਗੇ। ਸਤਿ ਸ਼੍ਰੀ ਅਕਾਲ ਪ੍ਰਦੀਪ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਪ੍ਰਦੀਪ, ਅੱਜ ਦੋ ਨਾਗ ਆਪਣੇ ਕੋਲ।
ਹਾਂਜੀ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਗਾਂ, ਇਹ ਕਿੰਨਵਾਂ ਸੂਆ ਸੂਗੀ?
ਇਹ ਪਹਿਲਾ ਸੂਆ ਵੀਰੇ, ਚਾਰ ਦੰਦ ਆ।
ਠੀਕ ਹੈ।
ਤੇ ਮਤਲਬ ਕਿ ਛੱਬੀ ਤਰੀਕ ਨੂੰ ਇਹਦੇ ਨੌ ਮਹੀਨੇ ਪੂਰੇ ਹੁੰਦੇ ਆ ਬਾਈ।
ਛੱਬੀ ਨੂੰ ਹਜੇ ਹਜੇ ਤਾਂ ਸੱਤ ਅੱਠ ਦਿਨ ਪਏ ਆ ਫਿਰ ਇਹਦੇ ਨਾ।
ਐਸ ਹਾਂ, ਸੱਤ ਅੱਠ ਦਿਨ ਨੌਵੇਂ ਮਹੀਨੇ ਪੂਰੇ ਹੋਣ ਚ ਪਏ ਆ ਬਾਈ।
ਹੂੰ
ਤੇ ਬਾਕੀ ਹਜੇ ਮਤਲਬ ਕਿ ਦਸ ਤੋਂ ਬਾਰਾਂ ਦਿਨ ਲੈ- ਲੈਂਦੀ ਹੈ ਜਾਂ ਪੰਦਰਾਂ ਵੀ ਲਿਜਾ ਸਕਦੀ ਹੈ। ਕੋਈ ਹਜੇ ਥਣ 'ਚ ਜੋਸ਼ ਹੈ ਨਹੀਂਗਾ, ਤੁਸੀਂ ਵੇਖ ਸਕਦੇ।
ਠੀਕ ਹੈ, ਉਹ ਤਾਂ ਬਿਲਕੁਲ ਖਾਲੀ ਦਿਸਦੇ ਆ, ਬਾਕੀ ਦਿਖਾ ਦਿਆਂਗੇ ਆਪਾਂ। ਅੱਛਾ ਬਾਈ, ਦੰਦੋਂ ਕਿਵੇਂ ਦੱਸਿਆ ਇਹ?
ਦੰਦੋਂ ਚਾਰ ਦੰਦ ਆ, ਪਹਿਲਾ ਸੂਆ।
ਠੀਕ ਹੈ, ਕੀ ਰੇਟ ਰਹੂਗਾ ਇਹਦਾ?
ਇਹਦਾ ਬਹੱਤਰ ਹਜ਼ਾਰ ਰੁਪਇਆ ਬਾਈ।
ਖੋਲ ਨਹੀਂ ਬਾਈ। ਸੋ ਦੋਸਤੋ, ਡਿਮਾਂਡ ਬਹੱਤਰ ਹਜ਼ਾਰ ਦੀ ਹੈ, ਪਹਿਲਾ ਸੂਆ ਸੂੰਦੀ ਹੈ, ਦਸ ਤੋਂ ਬਾਰਾਂ ਦਿਨ ਅੰਦਾਜ਼ਾ ਵੀ ਲਊਗੀ, ਪੁੜੇ ਨਵਾਉਣੇ ਸ਼ੁਰੂ ਕਰਤੇ ਆ। ਜਰਸੀ ਬਰੀਡ ਹੈ, ਕੱਦ ਕਾਠ ਵਾਲੀ ਜਰਸੀ ਹੈ। ਇਹ ਇਦਾਂ ਦੀਆਂ ਵਹਿੜਾਂ ਤੇ ਇਨਵੈਸਟਮੈਂਟ ਕਰ ਸਕਦੇ ਹੁੰਦੇ ਆ ਤੁਸੀਂ, ਜੇ ਤੁਸੀਂ ਜਰਸੀ ਦਾ ਸ਼ੌਂਕ ਰੱਖਦੇ ਹੋ। ਹਵਾਨਾ ਵੀ ਚੰਗਾ ਬਣਾਉਣਾ ਹੈ, ਕੱਦ ਚੰਗੇ ਚ ਹੈ, ਸਟਰਕਚਰ ਸਾਰਾ ਜਰਸੀ ਵਾਲਾ। ਦੱਸੋ ਤੁਹਾਡੇ ਕੋਲ ਇੱਕ ਚੰਗੀ ਜਰਸੀ ਇਹ ਤੋਂ ਤਿਆਰ ਹੋਊਗੀ, ਵੱਡੇ ਢਾਂਚੇ ਵਾਲੀ ਜਰਸੀ। ਹਵਾਨਾ ਤੁਰਦੀ ਵਹਿੜ ਦਾ ਦੇਖਿਓ ਜੇ, ਕਾਫੀ ਚੌੜਾ ਹਵਾਨਾ ਦਿਸਦਾ। ਬਾਕੀ ਥਣਾਂ ਦੀ ਗੱਲ ਕੀਤੀ ਸੀ ਬਾਈ ਨੇ, ਕਿਸੇ ਵੀ ਥਣ ਦੇ ਵਿੱਚ ਕੋਈ ਜੋਸ਼ ਨਹੀਂ, ਸਿਰਫ ਜਿਵੇਂ ਅਸਰ ਵਹਿੜਾਂ ਦੇ ਥਣ ਹੁੰਦੇ ਉਦਾਂ ਦੇ ਆ, ਪਰ ਹੱਥੀਂ ਚੁਆਈ ਵਾਲਾ ਥਣ ਹੈ। ਪ੍ਰਦੀਪ ਉਧਰ ਨੂੰ ਸਿੱਧੀ ਤੇ ਜਾਈਏ ਮਾੜੀ ਜੀ। ਸੋ ਦੋਸਤੋ, ਥੋੜੀ ਹੋਰ ਲੰਬੀ ਸਿੱਧੀ ਤੋਰਾਂਗੇ, ਚੌੜਾ ਹਵਾਨਾ ਦਿਸੂਗਾ। ਬਹੱਤਰ ਹਜ਼ਾਰ ਡਿਮਾਂਡ ਹੈ, ਤੁਹਾਨੂੰ ਵਹਿੜ ਪਸੰਦ ਆਊਗੀ ਜਿਹੜੇ ਵੀਰ ਨੇ ਜਰਸੀ ਤੇ ਕੰਮ ਕਰਨਾ ਹੈ। ਛੋਟੀ ਜਰਸੀ ਨਹੀਂ ਦੋਸਤੋ, ਇਹ ਕੱਦ ਕਾਠ ਵਾਲੀ ਜਰਸੀ ਹੈ। ਤੁਸੀਂ ਇਹਦੇ ਚਿਹਰੇ ਦੀ ਬਣਾਵਟ ਦੇਖ ਸਕਦੇ ਹੋ, ਥਣਾਂ 'ਚ ਬਿੱਥੀ ਫੁੱਲ ਹੈ, ਤੁਰਦੀ ਤੋਂ ਤੁਹਾਨੂੰ ਇਹਦਾ ਹਵਾਨਾ ਹੁਣ ਦਿਸਦਾ ਹੋਣਾ। ਲਿਆ ਬਈ ਵਾਪਸ।
ਬਾਕੀ ਬਈ ਯਾਰ ਮਤਲਬ ਪੂਰੀ ਬਣ ਕੇ ਸੂਊਗੀ, ਐ ਨਹੀਂ ਸੂੰਦੀਗੀ ਵੈੜ।
ਸੀ
ਮਤਲਬ ਲੇ ਲੇਵਾ ਕੱਲੀ ਸਟਾਰਟਿੰਗ ਕੀਤੀ ਆ ਲਾਉਣ ਤੋਂ ਹਜੇ।
ਠੀਕ ਹੈ। ਸੋ ਦੋਸਤੋ, ਪੂਰੀ ਤਿਆਰ ਹੋਊਗੀ। ਬਾਈ ਕਹਿੰਦਾ ਵੀ ਜਦੋਂ ਸੂਣ ਲੱਗੀ ਕਰਮਾਂ ਵਾਲੀ, ਹਜੇ ਹਵਾਨੇ ਦੀ ਸਟਾਰਟ ਸਟਾਰਟਿੰਗ ਹੈ, ਸ਼ੁਰੂਆਤ ਹੈ, ਪੂਰਾ ਤਣ ਜੂਗੀ ਹਵਾਨੇ ਨੂੰ। ਸੋ ਇੱਕ ਵੈੜ ਹੋਰ ਦੋਸਤੋ ਇੱਧਰ ਸੂਈ ਸਵਾਈ ਹੈ, ਇਹਦੇ ਨਾਲ ਬੱਚਾ ਇਹਦੇ ਅੱਗੇ ਵੱਛਾ ਬੱਧਾ ਹੋਇਆ, ਪਿਓਰ ਜਰਸੀ ਨਸਲ ਦਾ, ਤੇ ਹਵਾਨੇ ਦੀ ਅਗਾੜੀ ਤੇ ਪਿੱਛੋਂ ਹਵਾਨਾ ਤੁਸੀਂ ਨੋਟ ਕਰ ਲਿਓ। ਪ੍ਰਦੀਪ ਬਾਈ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਵੀਰੇ, ਪਰਸੋਂ ਦੀ ਸੂਈ ਆ ਬਈ, ਠੀਕ ਹੈ, ਤੇ ਅੱਜ ਵੇਲੋ ਵੀ ਕੱਚਾ ਨਾੜੂਆ ਨਾਲ ਆ ਹਜੇ।
ਅੱਜ? ਹੂੰ, ਠੀਕ ਹੈ। ਅੱਛਾ ਬਾਈ, ਹੁਣ ਦੁੱਧ ਦਾ ਅੰਦਾਜ਼ਾ ਕਿੰਨਾ ਕੁ ਹੋ ਸਕਦਾ?
ਖਾਲੀ ਹੋਣ ਤੋਂ ਬਾਅਦ ਗਿਆਰਾਂ ਸਾਢੇ ਗਿਆਰਾਂ ਕਿਲੋ ਬਈ ਹੁਣ ਹੈਗਾ।
ਠੀਕ ਹੈ, ਕੀ ਰੇਟ ਰਹਿਣਾ ਇਹਦਾ ਪ੍ਰਦੀਪ?
ਇਹਦਾ ਸੱਤਰ ਹਜ਼ਾਰ ਰੁਪਈਆ ਬਈ।
ਤੋਰੀਆਂ ਨੂੰ ਵੀ। ਸੋ ਦੋਸਤੋ, ਡਿਮਾਂਡ ਸੱਤਰ ਹਜ਼ਾਰ ਦੀ ਹੈ, ਵਜਨ ਫੁੱਲ ਆ ਵੈੜ ਦਾ, ਹਾਈਟ ਜਿਹੜੀ ਉਹ ਜਰਸੀ ਗਾਵਾਂ ਵਾਲੀ ਹੈ, ਬੱਚਾ ਵੱਛਾ ਪਿਓਰ ਜਰਸੀ ਨਸਲ ਦਾ ਬੱਚਾ, ਤੇ ਬਾਕੀ ਆਪ ਵੀ ਗਾਂ ਪਿਓਰ ਆ। ਲਾਲ ਰੰਗ ਜਿਹੜਾ ਉਹ ਖਾਕੀ ਚਮਕ ਵਾਲਾ ਰੰਗ ਆ ਦੋਸਤੋ। ਹਵਾਨਾ ਪਿੱਛੋਂ ਦੀ ਵੀ ਤੁਸੀਂ ਦੇਖੋਗੇ ਚੰਗਾ ਦਿਸਦਾ। ਹਾਈਟ ਬਾਰੇ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਇਹਦੀ ਹਾਈਟ ਜਿਹੜੀ ਉਹ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ। ਵਜਨ ਫੁੱਲ ਆ ਪਰ ਛੋਟੇ ਕੱਦ ਦੇ ਵਿੱਚ ਹੈ। ਹਵਾਨੇ ਦੀ ਅਗਾੜੀ ਚੰਗੀ ਹੈ, ਪਿੱਛੋਂ ਹਵਾਨਾ ਚੰਗਾ ਦਿਸਦਾ। ਪ੍ਰਦੀਪ, ਇੱਕ ਗੇੜਾ ਹੋਰ ਕਢਾ ਲਈਏ ਬਈ ਉਧਰ ਨੂੰ। ਢਾਂਚੇ ਦੀ ਪੂਰੀ ਖੁੱਲੀ ਹੈ ਦੋਸਤੋ, ਭਾਵੇਂ ਕੱਦ ਦੇ ਹਿਸਾਬ ਤੇ ਜੇ ਆਪਾਂ ਦੇਖਦੇ ਹਾਂ ਤਾਂ ਢਾਂਚਾ ਕਾਫੀ ਖੁੱਲਾ ਦਿਸਦਾ ਇਹਦਾ। ਬਾਕੀ ਬੱਚੇ ਤਾਂ ਇਦਾਂ ਦੀਆਂ ਗਾਵਾਂ ਤੋਂ ਤੁਸੀਂ ਚੰਗੇ ਲੈ ਹੀ ਸਕਦੇ ਹੁੰਦੇ ਆ। ਇਹਦਾ ਹਵਾਨਾ ਦੇਖ ਸਕਦੇ ਹੋ, ਫਿਕਸ ਜਿਹਾ ਦਿਸਦਾ। ਸਟਾਰਟਿੰਗ ਗਿਆਰਾਂ ਬਾਰਾਂ ਕਿਲੋ ਤੋਂ ਹੈ, ਤਾਂ ਸੋਹਣਾ ਦੁੱਧ ਪਾ ਦੂਗੀ। ਬਾਕੀ ਰੇਟ ਸੱਤਰ ਹਜ਼ਾਰ ਹੈ। ਜਰਸੀ ਦਾ ਸ਼ੌਂਕ ਹੈ ਤਾਂ ਜ਼ਰੂਰ ਤੁਸੀਂ ਸੋਚ ਸਕਦੇ ਹੋ, ਕਿਉਂਕਿ ਇੱਕ ਤਾਂ ਇਹ ਰੰਗ ਬਹੁਤ ਸੋਹਣਾ, ਦੂਜਾ ਖਾਸ ਗੱਲ ਹੁੰਦੀ ਥਣ ਤੇ ਹਵਾਨਾ, ਕੱਲਾ ਪਿਛਾਂਹ ਦੀ ਹਵਾਨਾ ਨਹੀਂ, ਅਗਾੜੀ ਵੀ ਉਨੀ ਚੰਗੀ ਦਿਸਦੀ ਹੈ। ਹੱਥੀਂ ਚਵਾਈ ਵਾਲਾ ਥਣ ਦੋਸਤੋ, ਤੁਸੀਂ ਇਹਦੀ ਅਗਾੜੀ ਤੇ ਪਿੱਛੋਂ ਹਵਾਨਾ ਦੇਖ ਸਕਦੇ ਹੋ, ਵੇਲ ਚੰਗੀ ਹੈ। ਹਾਈਟ ਬਾਰੇ ਤੁਹਾਨੂੰ ਹਿੰਟ ਮੈਂ ਦੇਤਾ, ਬਾਕੀ ਤੁਸੀਂ ਹੁਣ ਇਹਦੇ ਹਵਾਨੇ ਦੀ ਅਗਾੜੀ ਨੋਟ ਕਰ ਲਿਓ ਜੀ। ਇੱਥੋਂ ਹੀ ਪਸ਼ੂ ਦੁੱਧ ਵਾਲੇ ਦੀ ਜੱਜਮੈਂਟ ਹੋਣੀ ਹੁੰਦੀ ਹੈ। ਹਵਾਨਾ ਅੱਗੇ ਨੂੰ ਵੀ ਚੰਗਾ ਤੇ ਪਿਛਾਂਹ ਨੂੰ ਵੀ ਹਵਾਨਾ ਚੰਗਾ। ਢਾਂਚਾ ਇੱਥੋਂ ਦੇਖ ਲਓ ਤੁਸੀਂ। ਬਾਕੀ ਇੱਕ ਗਾਂ ਇੱਧਰ, ਇਹ ਵੱਡੇ ਕੱਦ ਕਾਠ 'ਚ ਹੈ, ਇਹ ਵੀ ਜਰਸੀ ਫੋਰ ਸੇਲ ਹੈ। ਸੋ ਦੋਨੇ ਗਾਵਾਂ ਦਾ ਰੇਟ ਵੀਡੀਓ ਦੇ ਵਿੱਚ ਇੱਕ ਲੱਖ ਤੇ ਬਿਆਲੀ ਹਜ਼ਾਰ ਬਣਦਾ। ਬਾਕੀ ਤੁਸੀਂ ਕੱਲੀ ਕੱਲੀ ਦੀ ਕੀਮਤ ਜਿਹੜੀ ਤੁਹਾਨੂੰ ਦੱਸੀ, ਉਹਦੇ ਹਿਸਾਬ ਤੇ ਤੁਸੀਂ ਸੌਦਾ ਕਰ ਸਕਦੇ ਹੋ। ਮਿਹਰਬਾਨੀ।